ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਪਿੰਡ ਦਲ ਸਿੰਘ ਵਾਲਾ ਵਿਖੇ ਪਹੁੰਚੇ। ਉਹਨਾਂ ਨਾਲ ਗੱਲਬਾਤ ਕਰਾਂਗੇ ਚਲੰਤ ਮੁੱਦਿਆਂ ਦੇ ਉੱਤੇ। ਪਿਛਲੇ ਸਮੇਂ ਇੱਕ ਵੀਡੀਓ ਆਉਂਦੀ ਹੈ, ਇੱਕ ਇੰਟਰਵਿਊ ਆਉਂਦੀ ਹੈ ਡੇਰਾ ਸਿਰਸਾ ਦੇ ਇੱਕ ਆਗੂ ਦੀ, ਪ੍ਰਦੀਪ ਕਲੇਰ ਦੀ, ਜਿਹਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਈ ਤਰੀਕੇ ਦੇ ਇਲਜ਼ਾਮ, ਕਈ ਤਰੀਕੇ ਦੀਆਂ ਗੱਲਾਂ ਨਿਕਲ ਕੇ ਆਉਂਦੀਆਂ। ਉਸ ਵਿਸ਼ੇ ਤੇ ਅਕਾਲੀ ਦਲ ਦੇ ਜਿਹੜੇ ਦੋ ਗੁੱਟ ਬਣੇ ਉਹਨਾਂ ਤੇ, ਤੇ ਹੁਣ ਅੱਗੇ ਪੰਥ ਕਿਹਦੇ ਪਿੱਛੇ ਲੱਗੇ, ਪੰਥ ਕਿਹਦੀ ਬਾਂਹ ਫੜੇ, ਕੌਣ ਪੰਥ ਨੂੰ ਅਗਵਾਈ ਦੇਵੇਗਾ, ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਭਾਈ ਸਾਹਿਬ ਨਾਲ। ਪਹਿਲਾਂ ਉਹਨਾਂ ਦਾ ਸਵਾਗਤ ਕਰੀਏ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸਭ ਤੋਂ ਪਹਿਲਾਂ ਮੈਂ ਸਵਾਲ ਲਊਂਗਾ ਪ੍ਰਦੀਪ ਕਲੇਰ ਦੀ ਇੱਕ ਇੰਟਰਵਿਊ ਆਉਂਦੀ ਜਿਹਦੇ ਵਿੱਚ ਉਹ ਇਹ ਕਹਿੰਦਾ ਹੈ ਕਿ ਸੁਖਬੀਰ ਸਿੰਘ ਜੀ,
ਮੈਂ ਮੈਂ ਸੁਣੀ ਸਾਰੇ ਪਰ ਗੱਲ ਤੇ ਹੈਗੀ ਆ ਵੀ ਕੋਈ ਕਿਤੇ ਨਾ ਕਿਤੇ ਹਿਰਦੇ 'ਚ ਇਮਾਨਦਾਰੀ ਹੋਵੇ, ਅਖਲਾਕ ਹੋਵੇ, ਜ਼ਮੀਰ ਹੋਵੇ ਤੇ ਉਹ ਸਵੀਕਾਰ ਕਰਦੇ ਕਿ ਸਾਥੋਂ ਗਲਤੀ ਹੋਈ।
ਜੀ, ਜੀ।
ਇੱਥੇ ਤਾਂ ਹੈ ਹੀ ਕੁਛ ਨਹੀਂ, ਇੱਥੇ ਤਾਂ ਕੋਈ ਹੋਰ ਝੂਠ ਬੋਲੀ ਜਾਂਦੇ ਕਿ ਨਹੀਂ, ਸਭ ਕੁਝ ਝੂਠਾ।
ਹੂੰ
ਹੁਣ ਜੇ ਫਰਜ਼ ਕਰ ਲਓ ਇਹ ਕਲੇਰ ਵੀ ਝੂਠਾ ਹੈ ਤੇ ਗਿਆਨੀ ਗੁਰਮੁਖ ਸਿੰਘ ਬਾਰੇ ਕੀ ਕਹਿਣਗੇ?
ਹੂੰ
ਉਹ ਤੇ ਅੱਜ ਵੀ ਹੈੱਡ ਗ੍ਰੰਥੀ ਤੇ ਅਕਾਲ ਤਖਤ ਤੇ।
ਜੀ।
ਉਹਨੇ ਆਪਣੇ ਟੀਵੀ ਤੇ ਇਹ ਬਿਆਨ ਦਿੱਤਾ, ਜੋ ਕੁਝ ਕਲੇਰ ਨੇ ਕਿਹਾ ਸੇਮ ਉਹੀ ਚੀਜ਼ ਹੈ, ਉਹਦੇ ਬਾਰੇ ਕੀ ਕਹਿਣਗੇ?
ਹੂੰ
ਤੋ ਜਦੋਂ ਮੰਨਣਾ ਹੀ ਨਹੀਂ, ਜਦੋਂ ਸਹੁੰ ਹੀ ਖਾ ਲਈ ਹੈ ਕਿ ਅਸੀਂ ਗੁਰੂ ਘਰ ਨੂੰ ਛੱਡਣਾ ਨਹੀਂ, ਜੋ ਕਹੋ ਕੇ ਚੰਬੜ ਗਏ, ਸਿਸਟਮ ਸਾਡਾ ਗੁਰਿਆ ਨਹੀਂ, ਸਾਡਾ ਸਿਸਟਮ ਜਿਹੜਾ ਉਹ ਸੈਂਟਰ ਸਰਕਾਰ ਦੇ ਹੱਥ 'ਚ ਹੈ।
ਹੂੰ ਹੂੰ
ਸੈਂਟਰ ਸਰਕਾਰ ਇਹਨਾਂ ਨੂੰ ਅਜੇ ਵੀ ਚਾਹੁੰਦੀ ਹੈ, ਪੰਦਰਾਂ ਸਾਲ ਹੋ ਗਏ ਇਲੈਕਸ਼ਨ ਨਹੀਂ ਹੋਣ ਦੇਣ ਲਈ।
ਹੂੰ ਹੂੰ
ਤੋ ਜਿੰਨੀ ਦੇਰ ਤੱਕ ਇੱਕ ਸਾਡਾ ਜਿਹੜਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੋਇਆ ਉਹ ਇਹ ਹੋਇਆ ਕਿ ਸਾਡੇ ਲੀਡਰਸ਼ਿਪ ਨੇ, ਖਾਸ ਕਰਕੇ ਪ੍ਰਬੰਧਕ ਕਮੇਟੀ ਜਦੋਂ ਆਈ ਹੈ, ਜਦੋਂ ਦੀ ਇਹਨਾਂ ਲੀਡਰਾਂ ਕੋਲ, ਉਦੋਂ ਤੋਂ ਜਿਹੜਾ ਪੰਥ ਸੀਗਾ ਪੰਜਾਂ ਪਿਆਰਿਆਂ ਦਾ, ਪੰਥ ਤੇ ਗ੍ਰੰਥ ਦਾ ਸਥਾਨ ਸੀ, ਉਹਨੂੰ ਨੌਕਰ ਬਣਾ ਲਿਆ।
ਜੀ, ਹੂੰ ਜੀ।
ਜਿਹੜੇ ਪਾਤਸ਼ਾਹ ਸੀ ਉਹਨਾਂ ਨੂੰ ਨੌਕਰ ਬਣਾ ਲਿਆ। ਹੁਣ ਇੱਕ ਦੋ ਪਾਤਸ਼ਾਹ ਸੀ, ਇੱਕ ਬਾਬੇ ਕੇ ਔਰ ਬਾਬਰ ਕੇ।
ਜੀ।
ਬਾਬਰ ਕਿਆਂ ਦੀ ਪਾਤਸ਼ਾਹੀ ਬਾਬੇ ਕਿਆਂ ਤੇ ਰਾਜ ਕਰ ਰਹੀ ਹੈ।
ਜੀ।
ਉਹ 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 ਗੁਲਾਮੀ ਜਿਹੜੀ ਆ ਉਹ ਅੱਜ ਪੰਜ ਪਿਆਰੇ ਕੱਟਣ ਦਾ।
ਹੂੰ
ਇਥੋਂ ਸਾਨੂੰ ਜਸਟਿਸ ਨਹੀਂ ਮਿਲਣਾ, ਕੌਣ ਪੁੱਛੂਗਾ?
ਜੀ ਜੀ।
ਗੁਰੂ ਘਰ ਦੇ ਵਿੱਚ ਅਰਬਾਂ ਰੁਪਏ ਦੇ ਘੁਟਾਲੇ ਹੋ ਰਹੇ, ਕਮਿਸ਼ਨਾਂ ਰਾਹੀਂ ਜ਼ਮੀਨਾਂ ਵੇਚ ਕੇ, ਤਬਾਦਲੇ ਕਰਕੇ ਸਾਡੇ ਗਰੀਬ ਬੱਚਿਆਂ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ, ਪੜ੍ਹਾਈ ਨਹੀਂ ਹੋ ਰਹੀ ਉਹਨਾਂ ਦੀ।
ਜੀ।
ਅਸੀਂ ਉਹਨਾਂ ਨੂੰ ਕਮੇਟੀ ਚੋਂ ਕੋਈ ਰਿਲੀਫ।